ਨਮਸਕਾਰ, ਤੁਸੀਂ ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਵੇਖਿਆ ਜਾਵੇ ਤਾਂ ਪਠਾਨਕੋਟ ਜ਼ਿਲ੍ਹਾ ਪਹਿਲਾਂ ਹੀ ਸੁਰਖੀਆਂ ਦੇ ਵਿੱਚ ਹੈ। ਪਠਾਨਕੋਟ ਜ਼ਿਲ੍ਹਾ ਪਹਿਲਾਂ ਹੀ ਅਲਰਟ ਕੀਤਾ ਗਿਆ ਹੈ। ਵੇਖਿਆ ਜਾਵੇ ਤਾਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੁਆਰਾ ਸ਼ੱਕੀ ਵਿਅਕਤੀ ਵੇਖੇ ਜਾਂਦੇ ਹਨ, ਪਰ ਜਦੋਂ ਪੁਲਿਸ ਸਰਚ ਕਰਦੀ ਹੈ ਤਾਂ ਸ਼ੱਕੀ ਵਿਅਕਤੀ ਗਾਇਬ ਹੋ ਜਾਂਦੇ ਹਨ, ਪੁਲਿਸ ਨੂੰ ਕੁਝ ਵੀ ਹਾਸਲ ਨਹੀਂ ਹੁੰਦਾ। ਵੇਖਿਆ ਜਾਵੇ ਤਾਂ ਹੁਣ ਕੁਝ ਦਿਨ ਪਹਿਲਾਂ ਜੋ ਸ਼ੱਕੀ ਵਿਅਕਤੀ ਕੋਟ ਭੱਟੀਆਂ ਵਿੱਚ ਦੇਖੇ ਸੀ, ਫਿਰ ਪਠਾਨਕੋਟ ਵਿੱਚ ਵੀ ਦੇਖੇ, ਹੁਣ ਇੱਕ ਕਥਲੌਰ ਪੁਲ ਦੇ ਨਾਲ ਪਿੰਡ ਪੈਂਦਾ ਹੈ ਸੋੜੀਆਂ, ਸੋੜੀਆਂ ਵਿਖੇ ਵੀ ਸ਼ੱਕੀ ਵਿਅਕਤੀ ਵੇਖੇ ਗਏ ਨੇ। ਸੁਖਜਿੰਦਰ ਸਿੰਘ ਥਾਪਰ ਦੁਆਰਾ ਜੋ ਸਰਚ ਅਭਿਆਨ ਕੀਤਾ ਜਾ ਰਿਹਾ, ਨਾਲ ਹੀ ਐਸਐਚਓ ਮਨਜੀਤ ਦੁਆਰਾ ਸਰਚ ਅਭਿਆਨ ਕੀਤਾ ਜਾ ਰਿਹਾ, ਪਰ ਸ਼ੱਕੀ ਵਿਅਕਤੀ ਨਜ਼ਰ ਨਹੀਂ ਆਏ। ਦੋ ਦਿਨ ਹੋ ਗਿਆ ਸਰਚ ਅਭਿਆਨ ਕਰਦੇ ਹੋਏ, ਹੈਲੀਕਾਪਟਰ ਵੀ ਚੜ੍ਹਾਇਆ ਤੇ ਡਰੋਨ ਦੁਆਰਾ ਵੀ ਜੋ ਸਰਚ ਅਭਿਆਨ ਕੀਤਾ ਜਾ ਰਿਹਾ ਅਤੇ ਜੰਗਲਾਤ ਦਾ ਜੋ ਚੱਪਾ ਚੱਪਾ ਸਾਣਿਆ ਜਾ ਰਿਹਾ, ਪਰ ਸ਼ੱਕੀ ਵਿਅਕਤੀ ਹਜੇ ਤੱਕ ਨਜ਼ਰ ਨਹੀਂ ਆਏ। ਬਿਲਕੁਲ ਚੱਪਾ ਚੱਪਾ ਜੋ ਸਾਣਿਆ ਜਾ ਰਿਹਾ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਅਜੇ ਡਲੋਤਰਾ ਦੇ ਨਾਲ।
ਅੱਜ ਵੀ ਕਾਫੀ ਫੋਰਸ ਲੱਗੀ ਹੈਗੀ ਹੈ, ਕੀ ਹੈਗਾ?
ਨਹੀਂ ਬ੍ਰਦਰ, ਆਪਣੇ ਐਸਐਸਪੀ ਸਾਹਿਬ ਆਪਣੇ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਪੂਰੇ ਏਰੀਆ ਦੇ ਵਿੱਚ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਪੂਰਾ ਇੱਕ ਦੂਜੇ ਨਾਲ ਕੋਆਰਡੀਨੇਸ਼ਨ ਹੈਗਾ, ਬੀਐਸਐਫ, ਆਰਮੀ ਸਾਰੇ ਆਪਾਂ ਲੱਗੇ ਹੋਏ ਆ। ਸੋ ਇਸੇ ਕੜੀ ਦੇ ਵਿੱਚ ਵੀ ਹੁਣ ਹੀ ਤੁਹਾਡੇ ਸਾਹਮਣੇ ਦੇਖੋ, ਆਪਾਂ ਸਵੇਰ ਦੇ ਇੱਥੇ ਹੀ, ਰਾਤ ਦੇ ਵੀ ਇੱਥੇ ਹੀ ਹਾਂ। ਤੋ ਚੱਲ ਰਿਹਾ ਆਪਣਾ ਆਪਰੇਸ਼ਨ।
ਅਕਸਰ ਦੇਖਿਆ ਲੋਕੀ ਕਾਫੀ ਗੱਲਾਂ ਜਿਹੜੀਆਂ ਬਾਹਰ ਆਉਂਦੀਆਂ ਕਿ ਸ਼ੱਕੀ ਦੇਖੇ ਗਏ ਨੇ, ਸ਼ੱਕੀ ਦੇਖੇ ਗਏ ਨੇ।
ਨਹੀਂ ਦੇਖੋ ਬ੍ਰਦਰ, ਉਸੇ ਵਿੱਚ ਹੀ ਤੁਹਾਨੂੰ ਦੱਸਿਆ ਹੈਗਾ ਵੀ ਸਾਡੀ ਤਾਂ ਸਾਰੀਆਂ ਅੱਗੇ ਪਬਲਿਕ ਅੱਗੇ ਸਾਰਿਆਂ ਅੱਗੇ ਇਹੀ ਅਪੀਲ ਹੈਗੀ ਹੈ, ਜਿੱਥੇ ਵੀ ਤੁਹਾਨੂੰ ਕੋਈ ਐਸੀ ਵੈਸੀ ਹਰਕਤ ਮਿਲਦੀ ਹੈ ਜਾਂ ਦਿਖਦਾ ਕੋਈ ਬੰਦਾ, ਉਸ ਵੇਲੇ ਸਾਨੂੰ ਸੂਚਿਤ ਕਰੋ ਤਾਂ ਜੋ ਸਮੇਂ ਰਹਿੰਦੇ ਉਹਦਾ ਆਪਾਂ ਕਰ ਸਕੀਏ ਵਟਐਵਰ ਜੋ ਵੀ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਆਪਾਂ ਆਪਣੇ ਐਸਐਸਪੀ ਸਾਹਿਬ ਬਹਾਦਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੂਰੀ ਮੁਸਤੈਦੀ ਤੇ ਤਨਦੇਹੀ ਨਾਲ ਡਿਊਟੀ ਕਰ ਰਹੇ ਹਾਂ। ਕੋਈ ਵੀ ਕਿਸੇ ਕਿਸਮ ਦੀ ਆਪਾਂ ਚਿੜੀ ਨੂੰ ਪਰ ਨਹੀਂ ਮਾਰਨ ਦਿਆਂਗੇ। That's it.
ਇੱਕ।